ਤੇ ਬਾਹਰ ਦੇਖ ਸਕਦੇ ਹੋ ਟੈਂਟ ਲੱਗਿਆ ਹੋਇਆ ਹੈ ਤੇ ਜਿਹੜਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਹੈ ਲਗਾਤਾਰ ਜਾਰੀ ਹੈ। ਕਹਿੰਦੇ ਜੀ ਅੱਖਾਂ ਦਾ ਟੈਸਟ ਵੀ ਕੀਤਾ ਜਾਂਦਾ ਹੈ।
ਅਸੀਂ ਜ਼ਿਆਦਾ ਫੋਕਸ ਦੇ ਰਹੇ ਹਾਂ ਮੈਡੀਸਨ ਤੇ। ਮੈਡੀਸਨ 'ਚ ਕੀ ਹੈ, ਸਭ ਤੋਂ ਜ਼ਿਆਦਾ ਸ਼ੂਗਰ ਪਾਈ ਜਾਂਦੀ ਹੈ, ਕਿਉਂਕਿ ਸ਼ੂਗਰ ਦੇ ਪੇਸ਼ੈਂਟ ਸਾਡੇ ਕੋਲ ਬਹੁਤ ਜ਼ਿਆਦਾ ਨੇ। ਇਸ ਤੇ ਅਸੀਂ ਬਹੁਤ ਜ਼ਿਆਦਾ ਫੋਕਸ ਬਣਾ ਰਹੇ ਹਾਂ।
ਹਾਂਜੀ, ਮੰਥਲੀ ਤੇ ਅਪਰੋਕਸੀਮੇਟਲੀ 2 ਤੋਂ 3 ਕੈਂਪ ਹੁੰਦੇ ਨੇ ਆਪਣੇ।
ਠੀਕ ਹੈ।
ਜਿਸ ਵਿੱਚ ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ, totally free medical checkup ਹੁੰਦਾ ਹੈ। ਆਈ ਟੈਸਟ ਹੁੰਦੇ ਆ ਤੇ ਡੈਂਟਿਸਟ ਬੈਠੇ ਨੇ, ਦੰਦਾਂ ਦਾ ਵੀ ਟ੍ਰੀਟਮੈਂਟ ਹੁੰਦਾ ਹੈ।
ਦੰਦਾਂ ਦਾ ਵੀ ਟ੍ਰੀਟਮੈਂਟ ਹੁੰਦਾ?
ਹਾਂਜੀ।
ਸ਼ੂਗਰ ਦੇ ਪਾਏ ਜਾਂਦੇ ਆ। ਅੱਜ ਕੱਲ ਕੀ ਹੋ ਰਿਹਾ, ਸਾਨੂੰ 30 ਤੋਂ ਨੀਚੇ ਵੀ ਸ਼ੂਗਰ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿਉਂਕਿ ਸਾਡੀ ਡਾਈਟ ਹੀ ਨਹੀਂ ਅੱਛੀ। ਅਸੀਂ ਜ਼ਿਆਦਾ ਖਾਣਾ ਬਹੁਤ ਜ਼ਿਆਦਾ ਖਾ ਲਿਆ ਜਾਂ ਅਸੀਂ ਖਾ ਹੀ ਨਹੀਂ ਰਹੇ। ਜੇ ਖਾ ਰਹੇ ਹਾਂ ਤਾਂ ਬਾਹਰਲਾ ਖਾ ਰਹੇ ਹਾਂ, ਜਿਹਦੇ ਵਿੱਚ ਸਾਨੂੰ ਸ਼ੂਗਰ ਦੀ ਕੋਈ ਕੁਆਂਟੀਟੀ ਨਹੀਂ ਹੈਗੀ। ਇਸ ਕਰਕੇ
ਰਾਮ ਬਾਬੂ ਨਾਇਕ ਜੀ, ਪੀਜੀਆਈ 'ਚ ਉਹ ਬਹਿੰਦੇ ਨੇ ਤੇ ਡਾਕਟਰ ਅਵਤਾਰ ਮੈਡਮ ਨੇ, ਉਹ ਬਹਿੰਦੇ ਨੇ ਇੱਥੇ। ਜੋ ਵੀ ਲੇਡੀਜ਼ ਦੀ ਪ੍ਰੋਬਲਮ ਹੁੰਦੀ ਹੈ ਗਾਇਨੋਕੋਲੋਜੀ ਦੀ, ਤੇ ਉਹ ਡਾਕਟਰ ਅਵਤਾਰ ਦੇਖਦੇ ਨੇ। ਤੇ ਕਾਫੀ ਟੈਸਟ ਫ੍ਰੀ, ਜਿੱਦਾਂ ਕਿ ਫ੍ਰੀ ECG ਕਰਦੇ ਨੇ ਜਿਹੜੇ ਪੇਸ਼ੈਂਟ ਨੂੰ ਕਾਰਡੀਅਕ ਦਿੱਕਤ ਆ ਰਹੀ ਹੈ, ਕਿਉਂਕਿ ਇਹ ਮੌਸਮ ਇਦਾਂ ਦਾ ਚੱਲ ਰਿਹਾ ਵੀ ਇਸ ਪੇਸ਼ੈਂਟ ਕਾਫੀ ਪੇਸ਼ੈਂਟ ਚੱਲ ਰਹੇ ਨੇ ਜਿਨ੍ਹਾਂ ਨੂੰ ਕਾਰਡੀਅਕ ਪ੍ਰੋਬਲਮ ਹੈ, ਤਾਂ ਉੱਥੇ ਅਸੀਂ ਫ੍ਰੀ ਆਪਰੇਸ਼ਨ ਥੀਏਟਰ ਆਪਣਾ।
ਠੀਕ ਹੈ ਜੀ।
ਇੱਥੇ ਜਨਰਲ ਸਰਜਰੀ ਵੀ ਹੁੰਦੀ ਹੈ ਤੇ ਔਰਥੋ ਦੀ ਸਰਜਰੀ ਵੀ ਹੁੰਦੀ ਹੈ। ਹਾਂਜੀ, ਜਿੱਦਾਂ ਕੋਈ ਸਟੋਨ ਦੀ ਰਿਪਲੇਸਮੈਂਟ ਹੈ ਜਾਂ ਔਰਥੋ ਦੀ ਰਿਪਲੇਸਮੈਂਟ ਹੈ ਜਾਂ ਕੋਈ ਗੋਲਡ ਬਲੈਡਰ ਰਿਮੂਵ ਹੈ, ਇਹ ਸਾਰੀਆਂ ਸਰਜਰੀਆਂ ਇੱਥੇ ਕੀਤੀਆਂ ਹਾਂਜੀ, ਇੱਥੇ ਕੀਤੀ।
ਇੱਥੇ ਕੀਤੀ ਜਾਊਗੀ? ਮੈਂ ਕਿ ਕਿਤੇ ਦੂਰ ਜਾਣ ਦੀ ਲੋੜ ਨਹੀਂ, ਆਪਣੇ ਤੁਹਾਡੇ ਆਪਣੇ ਖਰੜ ਸ਼ਹਿਰ ਦੇ ਵਿੱਚ, ਕਹਿੰਦੇ ਜੀ ਖਾਨਪੁਰ ਪਿੰਡ ਦੇ ਬਿਲਕੁਲ ਸਾਹਮਣੇ।
ਹਾਂਜੀ, ਖਾਨਪੁਰ ਆਪੋਜ਼ਿਟ, ਨੀਅਰ ਬਾਈ ਡੋਮੀਨੋਜ਼।
ਡੋਮੀਨੋਜ਼।
ਹਾਂਜੀ।
ਠੀਕ ਹੈ।
HU56।
ਤੇ ਪੁਲਿਸ ਦੀ ਚੌਂਕੀ ਵੀ ਇੱਥੇ ਹੈ ਨਾ, ਜੇ ਕਿਸੇ ਨੇ ਆਉਣਾ ਹੋਵੇ।
ਹਾਂਜੀ।
ਤੇ ਉਹ ਮਸ਼ੀਨ ਆ ਬਾਈ ਜੀ, ਗੱਲ ਕਰੀਏ ਜਿਹੜੀ ਨਵੀਂ ਮਸ਼ੀਨ ਆਈ ਹੈ?
ਹਾਂਜੀ, ਇਹ ਲੇਟੈਸਟ ਮਾਡਲ ਹੈ ਐਲੈਂਜਰ ਦਾ। ਹਾਂਜੀ।
ਇਹਦੀ ਖਾਸੀਅਤ ਕੀ ਹੈ ਜੇ ਗੱਲ ਕਰੀਏ?
ਇਹ ਸਰ ਕਲੈਰਿਟੀ ਬਹੁਤ ਹੈ ਜੀ।
ਠੀਕ ਹੈ।
ਪੇਸ਼ੈਂਟ ਨੂੰ ਜਾਂ ਡਾਕਟਰ ਨੂੰ ਡਾਇਗਨੋਸ ਕਰਨ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਮੈਡੀਕਲ ਚੈੱਕਅਪ ਕੈਂਪ ਹੈ ਲਗਾਤਾਰ ਜਾਰੀ ਹੈ। ਕਹਿੰਦੇ ਜੀ ਅੱਖਾਂ ਦਾ ਟੈਸਟ ਵੀ ਕੀਤਾ ਜਾਂਦਾ ਹੈ। ਤੇ ਇੱਕ ਵਾਰ ਡਾਕਟਰ ਸਾਹਿਬ ਨੂੰ ਪੁੱਛਦੇ ਆਂ ਵੀ ਕਿਹੜੇ ਕਿਹੜੇ ਚੈੱਕਅਪ ਕੀਤੇ ਜਾਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਕਿਹੜੇ ਚੈੱਕਅਪ ਕੀਤੇ ਜਾਂਦੇ?
ਸਾਰੇ ਚੈੱਕਅਪ ਨੇ ਆਪਣੇ ਕੋਲ, ਮਲਟੀ ਹੀ ਆ ਤੇ ਬਟ ਅਸੀਂ ਜ਼ਿਆਦਾ ਫੋਕਸ ਦੇ ਰਹੇ ਹਾਂ ਮੈਡੀਸਨ ਤੇ। ਮੈਡੀਸਨ 'ਚ ਕੀ ਆ, ਸਭ ਤੋਂ ਜ਼ਿਆਦਾ ਸ਼ੂਗਰ ਪਾਈ ਜਾਂਦੀ ਹੈ, ਕਿਉਂਕਿ ਸ਼ੂਗਰ ਦੇ ਪੇਸ਼ੈਂਟ ਸਾਡੇ ਕੋਲ ਬਹੁਤ ਜ਼ਿਆਦਾ ਨੇ। ਇਸ ਤੇ ਅਸੀਂ ਬਹੁਤ ਜ਼ਿਆਦਾ ਫੋਕਸ ਬਣਾ ਰਹੇ ਹਾਂ।
ਮੈਡੀਸਨ 'ਚ ਸ਼ੂਗਰ ਕਿਸ ਤਰ੍ਹਾਂ ਹੁੰਦੀ ਹੈ, ਮਤਲਬ ਕਿ ਕਿਸ ਤਰ੍ਹਾਂ?
ਸ਼ੂਗਰ ਸਾਡੀ ਡਾਈਟ ਦੇ ਪ੍ਰਤੀ, ਏਜ ਫੈਕਟਰ ਦੇ ਪ੍ਰਤੀ, ਕਿਉਂਕਿ ਪੇਸ਼ੈਂਟ ਦੀ ਡਾਈਟ ਹੀ ਨਹੀਂ ਅੱਛੀ ਹੈਗੀ, ਇਸ ਕਾਰਨ ਸਾਡੀ ਸ਼ੂਗਰ ਵੱਧਦੀ ਹਾਂਜੀ, ਪੂਰੀ ਕਾਉਂਸਲਿੰਗ ਕੀਤੀ ਜਾਂਦੀ ਹੈ ਡਾਈਟ ਦੇ ਪ੍ਰਤੀ।
ਪੂਰਾ ਸਮਝਾਇਆ ਜਾਂਦਾ ਹੈ ਮਰੀਜ਼? ਠੀਕ ਹੈ।
ਡਾਕਟਰ ਸਾਹਿਬ ਪ੍ਰੋਪਰ ਡਾਈਟ ਚਾਰਟ ਬਾਰੇ ਵੀ ਉਹਨਾਂ ਨੂੰ ਦੱਸਦੇ ਨੇ ਵੀ ਤੁਸੀਂ ਪਰ ਡੇ ਕਿੱਦਾਂ ਦਾ ਖਾਣਾ ਲੈਣਾ, ਕੀ ਲੈਣਾ ਖਾਣੇ 'ਚ, ਕੀ ਨਹੀਂ ਲੈਣਾ।
ਕਿਉਂਕਿ ਗੱਲ ਕਰੀ ਸ਼ੂਗਰ ਤੀਜੇ ਚੌਥੇ ਦੇ ਘਰ ਹਰੇਕ ਨੂੰ ਆ ਅੱਜ ਕੱਲ੍ਹ।
ਹਰ ਪਰਸਨ, ਹਰ ਘਰ ਦੇ ਵਿੱਚ 4 ਪਰਸਨ ਸ਼ੂਗਰ ਦੇ ਪਾਏ ਜਾਂਦੇ ਆ। ਅੱਜ ਕੱਲ ਕੀ ਹੋ ਰਿਹਾ, ਸਾਨੂੰ 30 ਤੋਂ ਨੀਚੇ ਵੀ ਸ਼ੂਗਰ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿਉਂਕਿ ਸਾਡੀ ਡਾਈਟ ਹੀ ਨਹੀਂ ਅੱਛੀ। ਅਸੀਂ ਜ਼ਿਆਦਾ ਖਾਣਾ ਬਹੁਤ ਜ਼ਿਆਦਾ ਖਾ ਲਿਆ ਜਾਂ ਅਸੀਂ ਖਾ ਹੀ ਨਹੀਂ ਰਹੇ। ਜੇ ਖਾ ਰਹੇ ਹਾਂ ਤਾਂ ਬਾਹਰਲਾ ਖਾ ਰਹੇ ਹਾਂ, ਜਿਹਦੇ ਵਿੱਚ ਸਾਨੂੰ ਸ਼ੂਗਰ ਦੀ ਕੋਈ ਕੁਆਂਟੀਟੀ ਨਹੀਂ ਹੈਗੀ। ਇਸ ਕਰਕੇ ਇਸ ਚੀਜ਼ ਤੇ ਅਸੀਂ ਜ਼ਿਆਦਾ ਫੋਕਸ ਦੇ ਰਹੇ ਹਾਂ। ਜੀ, ਬਿਲਕੁਲ।
ਠੀਕ ਹੈ। ਸਾਡੇ ਨਾਲ ਪੀਜੀਆਈ ਤੋਂ ਡਾਕਟਰ ਵੀ ਨੇ, ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੇ ਫ੍ਰੀ ਮੈਡੀਕਲ ਚੈੱਕਅਪ ਕੈਂਪ, ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ?
अभी पूरा फ्री जो फ्री हो रहा है चेकअप वगैरह और मेडिसिन थोड़ा सा वो 30% डिस्काउंट पर कुछ कुछ मेडिसिन फ्री भी है। सारा हम सारा वो पेशेंट सारा देख लेंगे जो जो पेशेंट आए।
ਜਿਹੜੇ ਮਰੀਜ਼ ਆ ਰਹੇ ਉਹਨਾਂ ਨੂੰ ਕਿਸ ਤਰ੍ਹਾਂ ਹੈਂਡਲ ਕੀਤਾ ਜਾ ਰਿਹਾ ਹੈ?
अब इस तरह पूरे अच्छे तरह कर रहा हूँ, पूरा उसका बेस लाइन रूट वैल्यू से देखकर ऊपर वैल्यू तक हम देख।
ਆਪ ਯਹੀਂ ਪਰ ਬੈਠਤੇ ਹੋ?
मैं इधर ही बैठ रहा हूँ, रोज़ बैठ रहा हूँ मैं आज।
ਠੀਕ ਹੈ। ਇੱਕ ਮਹੀਨੇ ਕੈਂਪ ਲਗਾਉਂਦੇ ਨੇ, ਫ੍ਰੀ ਮੈਡੀਸਨ ਕੈਂਪ ਲਗਾਉਂਦੇ ਨੇ, ਅੱਖਾਂ ਦਾ ਚੈੱਕਅਪ ਕੀਤਾ ਜਾਂਦਾ, ਹੋਰ ਕਈ ਮੈਡੀਸਿਨਾਂ ਦਿੱਤੀਆਂ ਜਾਂਦੀਆਂ ਨੇ। ਤਾਂ ਉਸ ਨੂੰ ਲੈ ਕੇ ਪੀਜੀਆਈ ਦੇ ਮਾਹਰ ਡਾਕਟਰ ਵੀ ਇਸ ਕੈਂਪ ਦੇ ਵਿੱਚ ਪਹੁੰਚਦੇ ਨੇ, ਤਾਂ ਕਿ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਸਵੀਰਾਂ ਦਿਖਾਈ ਜਾਣ ਜਿੱਦਾਂ ਵੀ ਹਿੱਲ ਟੌਪ ਹਸਪੀਟਲ ਵੱਲੋਂ ਜਿਹੜਾ ਫ੍ਰੀ ਮੈਡੀਕਲ ਕੈਂਪ ਆ ਜਿਹੜਾ ਲਗਾਇਆ ਜਾਂਦਾ ਹੈ। ਤੇ ਗੱਲ ਕਰੀਏ ਵਿਲੇਜ ਖਾਨਪੁਰ, ਚੰਡੀਗੜ੍ਹ ਨੀਅਰ ਹਾਈਵੇ ਹੈ ਤੇ ਬਹੁਤ ਵਧੀਆ ਅਰੇਂਜਮੈਂਟ ਹੈ, 24 ਘੰਟੇ ਫੈਸਿਲਿਟੀ ਹੈ। ਬਾਈ ਹੁਣ ਸਾਡੇ ਨਾਲ ਮੌਜੂਦ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਐਨ।
ਭਾਜੀ, ਕਿਸ ਤਰ੍ਹਾਂ ਇਹ ਕੈਂਪ ਅਰੇਂਜਮੈਂਟ ਕੀਤਾ ਜਾਂਦਾ ਹੈ? ਕਹਿੰਦੇ ਹਰੇਕ ਸਾਲ ਹਰੇਕ ਮਹੀਨੇ ਦੋ ਕੈਂਪ ਲਗਾਏ ਜਾਂਦੇ ਨੇ।
ਹਾਂਜੀ, ਮੰਥਲੀ ਤੇ ਅਪਰੋਕਸੀਮੇਟਲੀ 2 ਤੋਂ 3 ਕੈਂਪ ਹੁੰਦੇ ਨੇ ਆਪਣੇ।
ਠੀਕ ਹੈ।
ਜਿਸ ਵਿੱਚ ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ, totally free medical checkup ਹੁੰਦਾ ਹੈ। ਆਈ ਟੈਸਟ ਹੁੰਦੇ ਆ ਤੇ ਡੈਂਟਿਸਟ ਬੈਠੇ ਨੇ, ਡੈਂਟੀ ਦੰਦਾਂ ਦਾ ਵੀ ਟ੍ਰੀਟਮੈਂਟ ਹੁੰਦਾ ਹੈ।
ਦੰਦਾਂ ਦਾ ਵੀ ਟ੍ਰੀਟਮੈਂਟ ਹੁੰਦਾ?
ਹਾਂਜੀ।
ਠੀਕ ਹੈ।
ਤੇ ਐਮਡੀ ਮੈਡੀਸਨ ਨੇ ਆਪਣੇ ਡਾਕਟਰ ਰਾਮ ਬਾਬੂ ਨਾਇਕ ਜੀ। ਪੀਜੀਆਈ ਤੇ ਉਹ ਬਹਿੰਦੇ ਨੇ ਤੇ ਡਾਕਟਰ ਅਵਤਾਰ ਮੈਡਮ ਨੇ, ਉਹ ਬਹਿੰਦੇ ਨੇ ਇੱਥੇ। ਜੋ ਵੀ ਲੇਡੀਜ਼ ਦੀ ਪ੍ਰੋਬਲਮ ਹੁੰਦੀ ਹੈ ਗਾਇਨੋਕੋਲੋਜੀ ਦੀ, ਤੇ ਉਹ ਡਾਕਟਰ ਅਵਤਾਰ ਦੇਖਦੇ ਨੇ। ਤੇ ਕਾਫੀ ਟੈਸਟ ਫ੍ਰੀ, ਜਿੱਦਾਂ ਕਿ ਫ੍ਰੀ ਈਸੀਜੀ ਕਰਦੇ ਨੇ ਜਿਹੜੇ ਪੇਸ਼ੈਂਟ ਨੂੰ ਕਾਰਡੀਅਕ ਦਿੱਕਤ ਆ ਰਹੀ ਹੈ, ਕਿਉਂਕਿ ਇਹ ਮੌਸਮ ਇਦਾਂ ਦਾ ਚੱਲ ਰਿਹਾ ਵੀ ਇਸ ਪੇਸ਼ੈਂਟ ਕਾਫੀ ਪੇਸ਼ੈਂਟ ਚੱਲ ਰਹੇ ਨੇ ਜਿਨ੍ਹਾਂ ਨੂੰ ਕਾਰਡੀਅਕ ਪ੍ਰੋਬਲਮ ਹੈ, ਤਾਂ ਉੱਥੇ ਅਸੀਂ ਫ੍ਰੀ ਈਸੀਜੀ ਕਰਦੇ ਨੇ। ਤੇ ਫ੍ਰੀ ਸ਼ੂਗਰ ਟੈਸਟ ਹੁੰਦਾ ਹੈ।
ਫ੍ਰੀ ਸ਼ੂਗਰ ਟੈਸਟ ਹੈ?
ਹਾਂਜੀ, ਫ੍ਰੀ ਸ਼ੂਗਰ ਟੈਸਟ ਹੈ ਜੀ।
ਠੀਕ ਹੈ। ਤੇ ਜੇ ਗੱਲ ਕਰੀਏ, ਕਿੰਨੀ ਦੇਰ ਹੋ ਗਈ ਇੱਥੇ ਹਸਪੀਟਲ ਖੋਲੇ ਨੂੰ ਆਪਣੀ ਬ੍ਰਾਂਚ ਨੂੰ?
ਆਪਣਾ ਜਨਵਰੀ ਚ ਓਪਨ ਕੀਤਾ ਸੀਗਾ ਤੇ ਬਹੁਤ ਵਧੀਆ ਰਿਸਪੌਂਸ ਹੈ ਤੇ ਤਕਰੀਬਨ ਆਪਣਾ ਇਹ 7ਵਾਂ 8ਵਾਂ ਕੈਂਪ ਹੈ।
ਠੀਕ ਹੈ।
ਤਕਰੀਬਨ ਇੱਕ ਕੈਂਪ 'ਚ ਅਸੀਂ 200 ਤੋਂ 300 ਪੇਸ਼ੈਂਟ ਦੇਖਦੇ ਹਾਂ ਤੇ ਫ੍ਰੀ ਮੈਡੀਸਨ ਦਿੰਦੇ ਹਾਂ।
ਤੇ ਅੰਦਰ ਜਾ ਕੇ ਥੋੜਾ ਦਿਖਾਉਣਾ ਚਾਹੂੰਗੇ ਹਸਪੀਟਲ ਬਾਰੇ? ਆਓ ਅੰਦਰ ਜਾ ਕੇ ਇੱਕ ਵਾਰ ਦੇਖਦੇ ਹਾਂ ਵੀ ਜਿਹੜਾ ਹਿੱਲ ਟੌਪ ਹਸਪੀਟਲ ਹੈ, ਕਹਿੰਦੇ ਜੀ your home your health, ਪਹਿਲਾਂ ਹੈਲਥ ਬਾਰੇ ਦੇਖਿਆ ਜਾਂਦਾ ਹੈ ਨਾ।
ਇਹ ਆਪਣਾ ਹੈਲਥ ਦਾ ਘਰ ਹੈ। ਇੱਥੇ ਹਰ ਇੱਕ ਪੇਸ਼ੈਂਟ ਨੂੰ ਆਪਣੇ ਫੈਮਿਲੀ ਵਾਂਗੂ ਟਰੀਟ ਕੀਤਾ ਜਾਂਦਾ ਹੈ।
ਠੀਕ ਹੈ।
ਤੇ ਸਾਡਾ ਸਟਾਫ ਵੀ ਬਹੁਤ ਕੋਆਪਰੇਟਿਵ ਹੈ।
ਠੀਕ ਹੈ ਜੀ।
ਤੇ ਇਹ ਆਪਣੀ ਐਮਰਜੈਂਸੀ ਹੈ।
ਇਹ ਐਮਰਜੈਂਸੀ ਹੈ?
ਹਾਂਜੀ, ਕੋਈ ਵੀ ਐਮਰਜੈਂਸੀ ਪੇਸ਼ੈਂਟ ਨੂੰ ਦਿੱਕਤ ਆਉਂਦੀ ਹੈ, 24 ਆਵਰ।
ਇਹਦਾ ਗੇਟ ਵੱਖਰਾ ਹੈ?
ਹਾਂਜੀ, ਇਹਦਾ ਗੇਟ ਉਧਰਲੀ ਬੈਕ ਸਾਈਡ ਤੋਂ।
ਤੇ ਜੇ ਗੱਲ ਕਰੀਏ ਸਟਾਫ ਕਿੰਨਾ ਹੈ ਐਮਰਜੈਂਸੀ ਦੇ ਵਿੱਚ ਜਾਂ ਦੂਜੇ ਲੋਕ?
ਐਮਰਜੈਂਸੀ ਤੇ ਪ੍ਰੋਪਰ 2 ਤੋਂ 3 ਸਟਾਫ ਹੁੰਦਾ ਹੈ। ਦਿਨ ਚ ਵੀ ਤੇ ਨਾਈਟ ਚ ਵੀ।
ਨਾਈਟ 'ਚ ਵੀ 24 ਘੰਟੇ ਅਵੇਲੇਬਲ?
24 ਘੰਟੇ ਅਵੇਲੇਬਲ ਹੈ ਜੀ।
ਮਤਲਬ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ?
ਕੋਈ ਦਿੱਕਤ ਨਹੀਂ, ਕੋਈ ਵੀ ਪੇਸ਼ੈਂਟ ਨੂੰ ਦਿੱਕਤ ਆਉਂਦੀ ਹੈ, 24 ਘੰਟੇ ਅਵੇਲੇਬਿਲਟੀ ਹੈ, ਡਾਕਟਰ ਸਾਹਿਬ 24 ਘੰਟੇ ਹੁੰਦੇ ਨੇ।
ਠੀਕ ਹੈ।
ਹਾਂਜੀ।
ਤੇ ਕਿਹੜੇ ਕਿਹੜੇ ਟ੍ਰੀਟਮੈਂਟ, ਜਿੱਦਾਂ ਤੁਸੀਂ ਦੱਸਿਆ ਵੀ ਗੋਡਿਆਂ ਦਾ ਟ੍ਰੀਟਮੈਂਟ ਵੀ ਇੱਥੇ ਹੁੰਦਾ ਹੈ, ਅੱਖਾਂ ਦੇ ਟ੍ਰੀਟਮੈਂਟ ਵੀ ਹੁੰਦੇ, ਮਤਲਬ ਕਿ ਹਰੇਕ ਤਰ੍ਹਾਂ ਦਾ
ਮਲਟੀ ਸਪੈਸ਼ਲਿਸਟ ਹਸਪੀਟਲ ਹੈ ਜੀ। ਤੇ ਕਾਫੀ ਡਾਕਟਰਸ ਨੇ ਜੋ ਆਰਥੋ ਦੇ ਵੀ ਆਪਣੇ ਕੋਲ ਸੀਟਿੰਗ ਕਰਦੇ ਨੇ।
ਠੀਕ ਹੈ।
ਤੇ ਐਮਡੀ ਮੈਡੀਸਨ ਤਾਂ ਪ੍ਰੋਪਰ ਆਪਣੇ ਕੋਲ 9 ਤੋਂ 2, 5 ਤੋਂ 8 ਬੈਠਦੇ ਹੀ ਬੈਠਦੇ ਨੇ ਜੋ ਮੈਡੀਸਨ ਦੇ ਡਾਕਟਰ ਨੇ। ਜੋ ਆਪਣੇ ਪੀਜੀਆਈ ਤੋਂ ਘੱਟੋ ਘੱਟ ਵੀ 4000 ਪਲੱਸ ਪੇਸ਼ੈਂਟ ਉਹਨਾਂ ਦੇ ਸੈਟੀਸਫਾਈ ਪੇਸ਼ੈਂਟ ਨੇ।
ਓਕੇ।
ਤੇ ਉਹ ਦੇਖਦੇ ਨੇ ਡੇਲੀ।
ਕਿੰਨੇ ਕੁ ਡਾਕਟਰ ਨੇ ਅੰਦਾਜ਼ਾ ਕਰੀਏ ਜਿਹੜੇ ਆਪਣੇ ਕੋਲ ਰਨਿੰਗ ਬੈਠਦੇ,
ਅੰਦਾਜ਼ਾ ਆਪਣੇ ਕੋਲ 4 ਤੋਂ 5 ਡਾਕਟਰ ਨੇ ਸਿਟਿੰਗ ਬੈਠਦੇ ਨੇ ਪ੍ਰੋਪਰ, ਗਾਇਨਾਕੋਲੋਜਿਸਟ ਨੇ, ਸਕਿਨ ਦੇ ਡਾਕਟਰ ਨੇ ਤੇ MD medicine ਨੇ, ਤੇ ਬਾਕੀ ਐਮਓਜ਼ ਨੇ ਜੋ ਐਮਰਜੈਂਸੀ ਸੁਵਿਧਾਵਾਂ ਪ੍ਰੋਵਾਈਡ ਕਰਦੇ ਨੇ।
ਜਿਹੜੇ ਸਿਟਿੰਗ ਬੈਠਦੇ ਨੇ? ਠੀਕ ਹੈ। ਹਾਂਜੀ। ਤੇ ਹਾਂਜੀ, ਤੇ ਜੇ ਨਾਈਟ ਦੀ ਗੱਲ ਕਰੀਏ, ਨਾਈਟ ਦੇ ਵਿੱਚ ਸੁਵਿਧਾ ਕਿਸ ਤਰ੍ਹਾਂ ਦੀ ਹੁੰਦੀ ਹੈ? ਕਈ ਵਾਰ ਪੇਸ਼ੈਂਟ ਮਤਲਬ ਕਿ ਨੇੜੇ ਦੇ ਹੁੰਦਾ, ਉਹਨਾਂ ਨੂੰ ਜਲਦੀ ਹੈਂਡਲ ਕਰਨਾ ਹੁੰਦਾ, ਕੋਈ ਸੀਰੀਅਸ ਕੇਸ ਹੁੰਦਾ।
ਨਾਈਟ 'ਚ ਪ੍ਰੋਪਰ ਸੁਵਿਧਾ ਹੁੰਦੀ ਹੈ, ਪ੍ਰੋਪਰ ਸਟਾਫ ਹੁੰਦਾ ਹੈ, ਪ੍ਰੋਪਰ ਫੈਸਿਲਿਟੀ ਹੁੰਦੀ ਹੈ।
ਠੀਕ ਹੈ। ਡਾਕਟਰ ਵੀ ਹੁੰਦੇ ਰਾਤ ਨੂੰ?
ਡਾਕਟਰ ਰਾਤ ਨੂੰ 2 ਡਾਕਟਰ ਅਵੇਲੇਬਲ ਹੁੰਦੇ ਨੇ RMO Night 'ਚ, ਹਾਂਜੀ।
night?
ਤੇ ਪ੍ਰੋਪਰ ਸਟਾਫ ਹੁੰਦਾ ਹੈ, ਸਾਰਾ ਪ੍ਰੋਪਰ ਫੈਸਿਲਿਟੀ ਦੇ ਦਿੱਤੀ ਜਾਂਦੀ ਹੈ।
ਠੀਕ ਹੈ। ਹਾਂਜੀ। ਇਹ ਜਿਹੜੇ ਰੂਮ ਬਣੇ ਹੋਏ ਨੇ, ਥੋੜੇ ਰੂਮ ਬਾਰੇ ਦੱਸਣਾ ਚਾਹੂੰਗੇ, ਕਿਹੜੇ ਕਿਹੜੇ ਬੈੱਡ ਨੇ?
ਹਾਂਜੀ, ਇਹ ਫਾਰਮੇਸੀ ਹੈ ਜੀ ਆਪਣੀ, ਇੰਡੋਰ ਫਾਰਮੇਸੀ ਹੈ।
ਹਾਂਜੀ।
ਤੇ OPD 2 ਹੈ, ਮੈਡਮ ਦੀ OPD ਹੈ ਡਾਕਟਰ ਅਵਤਾਰ ਦੀ।
ਅਵਤਾਰ ਕੌਰ ਦੀ।
ਹਾਂਜੀ।
ਓਕੇ।
ਤੇ ਇਹ OPD 3 ਹੈ, ਇਹ ਇੱਥੇ ਗਾਇਨੀ ਦੇ ਜੋ ਲੇਡੀਜ਼ ਪੇਸ਼ੈਂਟ ਨੇ ਇੱਥੇ ਚੈੱਕ ਕੀਤੇ ਜਾਂਦੇ ਨੇ।
ਹਾਂਜੀ। ਠੀਕ ਹੈ।
ਹਾਂਜੀ। ਤੇ ਇਹ OPD 1 ਹੈ।
ਠੀਕ ਹੈ ਜੀ।
ਇਹ ਡਾਕਟਰ ਸਾਹਿਬ ਦੀ OPD ਹੈ, ਡਾਕਟਰ ਰਾਮ ਬਾਬੂ ਨਾਇਕ ਜੀ ਨੇ।
ਠੀਕ ਹੈ। ਜਿਹੜੇ ਬਾਹਰ ਬੈਠੇ ਸੀਗੇ?
ਹਾਂਜੀ, ਐਕਸ ਸੀਨੀਅਰ ਰੈਜ਼ੀਡੈਂਟ PGI ਤੋਂ ਨੇ, 10 ਸਾਲ ਦਾ PGI ਦਾ ਐਕਸਪੀਰੀਅੰਸ ਇਹਨਾਂ ਦਾ।
ਠੀਕ ਹੈ ਜੀ। ਐਕਸਪੀਰੀਅੰਸ ਹੈ।
ਹਾਂਜੀ। ਤੇ ਇਹ ਆਪਣਾ ਜਨਰਲ ਵਾਰਡ ਹੈ।
ਤੇ ਇਹ ਜਿਹੜਾ ਇਹ ਜਨਰਲ ਵਾਰਡ ਹੈ।
ਹਾਂਜੀ।
ਠੀਕ ਹੈ। ਕਿੰਨੇ ਕੁ ਮਤਲਬ ਕਿ ਸੀਟਿੰਗ ਹੈ, ਬੈੱਡ ਵਗੈਰਾ ਲੱਗੇ ਹੋਏ ਨੇ ਟੋਟਲ?
ਟੋਟਲੀ ਆਪਣੇ ਕੋਲ 15 ਬੈੱਡ ਨੇ, 10 ਬੈੱਡ ਜਨਰਲ ਵਾਰਡ ਨੇ, 2 ਐਮਰਜੈਂਸੀ ਨੇ, 3 ICU 'ਚ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੈਂਟੀਲੇਟਰ ਦੀ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ ਹੈ।
ਮੈਂ ਵੈਂਟੀਲੇਟਰ ਵੀ ਆਪਣੇ ਕੋਲ?
ਹਾਂਜੀ, ਵੈਂਟੀਲੇਟਰ ਵੀ ਆਪਣੇ ਕੋਲ।
ਠੀਕ ਹੈ।
ਤੇ ਬਹੁਤ ਹੀ ਘੱਟ ਪ੍ਰਾਈਸ 'ਤੇ ਅਸੀਂ ਕੋਈ ਵੀ ਕਿਸੇ ਜੋ ਵੀ ਆਪਣੇ ਕੋਲ ਪੇਸ਼ੈਂਟ ਐਡਮਿਸ਼ਨ 'ਤੇ ਰਹਿੰਦਾ ਹੈ, ਸਿਰਫ ਉਹਨੂੰ ਅਸੀਂ ਬੈੱਡ ਚਾਰਜਿਸ ਲੈਂਦੇ ਹਾਂ।
ਹਾਂਜੀ।
ਅਦਰਵਾਈਜ਼ ਜੋ ਸਾਡੇ ਕੋਲ ਪੇਸ਼ੈਂਟ ਡੇ ਕੇਅਰ 'ਤੇ ਨੇ, ਕੋਈ ਸਾਡਾ ਬੈੱਡ ਚਾਰਜਿਸ ਨਹੀਂ, ਕੋਈ ਨਰਸਿੰਗ ਚਾਰਜ ਨਹੀਂ, ਕੋਈ ਡਾਕਟਰ ਵਿਜ਼ਿਟ ਨਹੀਂ, ਕੋਈ ਕੁਛ ਨਹੀਂ ਹੈਗਾ।
ਮਤਲਬ ਐਕਸਟਰਾ ਚਾਰਜ ਕੋਈ ਨਹੀਂ ਹੈਗੇ, ਸਿਰ।
ਸਿਰਫ ਮੈਡੀਸਨ ਦਾ ਖਰਚਾ, ਉਹਦੇ 'ਤੇ ਵੀ ਅਸੀਂ ਤਕਰੀਬਨ 10 ਤੋਂ 15% ਡਿਸਕਾਊਂਟ ਦਿੰਦੇ ਹੀ ਦਿੰਦੇ ਹਾਂ ਹਰੇਕ ਪੇਸ਼ੈਂਟ ਨੂੰ।
ਠੀਕ ਹੈ, ਮੈਡੀਸਨ ਦੇ ਉੱਪਰ ਵੀ।
ਹਾਂਜੀ, ਮੈਡੀਸਨ ਦੇ ਘਰ ਵਾਂਗੂ, your home for health, ਤੁਸੀਂ ਦੇਖਿਆ ਸੀਗਾ ਉੱਤੇ ਜੋ ਸਾਡਾ ਸਲੋਗਨ ਹੈ, your ਹੋਮ ਫੋਰ ਹੈਲਥ, ਤੇ ਵੀ ਇਹ ਘਰ ਵਾਂਗੂ ਟਰੀਟ ਕੀਤਾ ਜਾਂਦਾ ਹੈ ਹਰ ਇੱਕ ਪੇਸ਼ੈਂਟ ਨੂੰ।
ਤੇ ਮਤਲਬ ਕਿ ਘਰ ਵਾਂਗੂ ਮਤਲਬ ਕਿ ਸੁਵਿਧਾ ਦਿੱਤੀ ਜਾਂਦੀ ਹੈ। ਹਾਂਜੀ। ਹਾਂਜੀ। ਠੀਕ ਹੈ। ਤੇ ਜੇ ਗੱਲ ਕਰੀਏ ਗੋਡਿਆਂ ਤੋਂ, ਤੁਸੀਂ ਦੱਸ ਰਹੇ, ਜਿੱਦਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ, ਤੁਸੀਂ ਕਹਿੰਦੇ ਵੀ ਗੋਡਿਆਂ ਦੀ ਆਪਣੇ ਕੋਲ ਮਸ਼ੀਨ ਹੈ, ਮਤਲਬ ਕਿ ਪੂਰੇ ਇਲਾਕੇ 'ਚ ਨਹੀਂ ਹੈਗੀ ਕਿਤੇ।
ਹਾਂਜੀ, ਉਹ ਪ੍ਰੋਪਰ ਹੈ ਨਹੀਂ ਕਿਤੇ ਆਪਣੇ ਖਰੜ ਸ਼ਹਿਰ 'ਚ।
ਹਾਂਜੀ।
ਸੀਐਮ ਮਸ਼ੀਨ ਆ, ਉਹ ਅਲੈਂਜਰ ਦਾ ਲੇਟੈਸਟ ਮਾਡਲ ਹੈ ਜੋ ਆਰਥੋ ਰਿਪਲੇਸਮੈਂਟ ਵਾਸਤੇ ਯੂਜ਼ ਹੁੰਦੀ ਹੈ, ਤੇ ਉਹ ਤਕਰੀਬਨ ਖਰੜ ਸ਼ਹਿਰ 'ਚ ਤਾਂ ਹੈ ਹੀ ਨਹੀਂ।
ਓਕੇ। ਮਤਲਬ ਕਿ ਕਿਤੇ ਦੂਰ ਜਾਣ ਦੀ ਲੋੜ ਨਹੀਂ, ਗੋਡੇ ਇੱਥੇ ਬਦਲੇ ਜਾਣਗੇ ਹੁਣ।
ਨਹੀਂ, ਗੋਡੇ ਇੱਥੇ ਬਦਲੇ ਜਾਣਗੇ।
ਤੇ ਜਿਹੜੇ ਗੋਡਿਆਂ ਦੇ ਡਾਕਟਰ ਉਹ ਵੀ ਸਪੈਸ਼ਲ ਹੈ?
ਆਰਥੋ ਸਪੈਸ਼ਲ ਨੇ ਆਰਥੋ ਦੇ, ਆਪਣੇ ਟਰਾਈ ਸਿਟੀ ਦੇ ਬੈਸਟ ਡਾਕਟਰ ਨੇ ਉਹ।
ਠੀਕ ਹੈ। ਓਕੇ।
ਹਾਂਜੀ, ਜੋ ਆਪਣੇ ਕੋਲ ਸੀਟਿੰਗ ਕਰਦੇ ਨੇ ਪ੍ਰੋਪਰ ਤੇ ਆਪਰੇਸ਼ਨ ਦੇਖਦੇ ਨੇ ਉਹ।
ਓਕੇ।
ਤੇ ਹਾਂਜੀ,
ਤੇ ਆਓ ਦੇਖਦੇ ਹਾਂ, ਉਹ ਕਮਰਾ ਦਿਖਾਓਗੇ ਜੀ ਸਾਨੂੰ, ਮਤਲਬ ਕਿ ਕਿਸ ਕਮਰੇ ਦੇ ਵਿੱਚ ਆਪਣੀ ਜਿਹੜੀ ਮਸ਼ੀਨ ਰੱਖੀ ਹੋਈ ਹੈ?
ਹਾਂਜੀ, ਦਿਖਾਉਂਦੇ ਹਾਂ। ਆਪਰੇਸ਼ਨ ਥੀਏਟਰ ਆਪਣਾ, ਇੱਥੇ ਜਨਰਲ ਸਰਜਰੀ ਵੀ ਹੁੰਦੀ ਹੈ ਤੇ ਆਰਥੋ ਦੀ ਸਰਜਰੀ ਵੀ ਹੁੰਦੀ ਹੈ।
ਠੀਕ ਹੈ ਜੀ। ਓਕੇ।
ਹਾਂਜੀ, ਜਿੱਦਾਂ ਕੋਈ ਸਟੋਨ ਦੀ ਰਿਪਲੇਸਮੈਂਟ ਹੈ ਜਾਂ ਆਰਥੋ ਦੀ ਰਿਪਲੇਸਮੈਂਟ ਹੈ ਜਾਂ ਕੋਈ ਗੋਲਡ ਬਲੈਡਰ ਰਿਮੂਵ ਹੈ, ਇਹ ਸਾਰੀਆਂ ਸਰਜਰੀਆਂ ਇੱਥੇ ਕੀਤੀਆਂ ਜਾਂਦੀਆਂ ਨੇ।
ਹਾਂਜੀ। ਹਾਂਜੀ। ਇੱਥੇ ਕੀਤੀ ਜਾਊਗੀ, ਮਤਲਬ ਕਿ ਕਿਤੇ ਦੂਰ ਜਾਣ ਦੀ ਲੋੜ ਨਹੀਂ ਤੁਹਾਡੇ ਆਪਣੇ ਖਰੜ ਸ਼ਹਿਰ ਦੇ ਵਿੱਚ, ਕਹਿੰਦੇ ਜੀ ਖਾਨਪੁਰ ਪਿੰਡ ਦੇ ਬਿਲਕੁਲ ਸਾਹਮਣੇ
ਹਾਂਜੀ, ਇੱਥੇ ਕੀਤੀ ਜਾਂਦੀਆਂ। ਨਹੀਂ, ਹਾਂਜੀ, Khanpur opposite near by Domino's.
Domino's.
ਹਾਂਜੀ, HCU 56 ਪੁਲਿਸ ਦੀ ਨੀਅਰ ਬਾਈ ਪੁਲਿਸ ਚੌਂਕੀ।
ਠੀਕ ਹੈ। ਤੇ ਪੁਲਿਸ ਦੀ ਚੌਂਕੀ ਵੀ ਇੱਥੇ ਹੈ ਨਾ, ਜੇ ਕਿਸੇ ਨੇ ਆਉਣਾ ਹੋਵੇ।
ਹਾਂਜੀ, ਉਹ ਮਸ਼ੀਨ ਹੈ ਜੀ।
ਤੇ ਉਹ ਮਸ਼ੀਨ ਆ ਬਾਈ ਜੀ, ਗੱਲ ਕਰੀਏ ਜਿਹੜੀ ਨਵੀਂ ਮਸ਼ੀਨ ਆਈ ਹੈ।
ਹਾਂਜੀ, ਇਹ ਲੇਟੈਸਟ ਮਾਡਲ ਹੈ ਐਲੈਂਜਰ ਦਾ, ਹਾਂਜੀ।
ਓਕੇ। ਇਹਦੀ ਖਾਸੀਅਤ ਕੀ ਹੈ ਜੇ ਗੱਲ ਕਰੀਏ?
ਇਹ ਸਰ ਕਲੈਰਿਟੀ ਬਹੁਤ ਹੈ ਜੀ।
ਠੀਕ ਹੈ।
ਪੇਸ਼ੈਂਟ ਨੂੰ ਜਾਂ ਡਾਕਟਰ ਨੂੰ ਡਾਇਗਨੋਸ ਕਰਨ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਜਿੱਦਾਂ ਕਈ ਵਾਰੀ ਐਕਸੀਡੈਂਟ ਕੇਸ ਆ ਗਿਆ ਤੇ ਉਹਨਾਂ ਦਾ ਆਰਥੋ ਦਾ ਕੋਈ ਐਦਾਂ ਦਾ ਪਾਰਟ ਹੈ ਜੋ ਮਸ਼ੀਨ 'ਚ ਨਹੀਂ ਦਿਖ ਰਿਹਾ, ਬਟ ਉਹ ਮਸ਼ੀਨ
ਕਲੀਅਰ ਦਿਖੂਗਾ, ਮਤਲਬ ਐਕਸਰੇ ਵਾਂਗੂ ਕਹਿ ਸਕਦੇ ਆ।
ਪ੍ਰੋਪਰ ਕਲੈਰਿਟੀ।
ਜਿੱਦਾਂ ਸੀਟੀ ਸਕੈਨ ਹੁੰਦਾ ਵੀ ਕਲੀਅਰ ਦਿਖਦਾ, ਕਲੀਅਰ ਦਿਖੂਗਾ।
ਜੀ।
ਠੀਕ ਹੈ।
ਡਾਕਟਰ ਸਾਹਿਬ ਨੂੰ ਕੋਈ ਡਾਇਗਨੋਸ ਕਰਨ 'ਚ ਦਿੱਕਤ ਨਹੀਂ ਆਊਗੀ। ਹਾਂਜੀ।
ਠੀਕ ਹੈ।
ਤੇ ਨਾ ਹੀ ਕੋਈ ਪੇਸ਼ੈਂਟ ਨੂੰ ਦਿੱਕਤ ਆਊਗੀ।
ਤੇ ਜਿੱਦਾਂ ਇਹ ਕੈਂਪ ਲਗਾਉਂਦੇ ਹੋ, ਪਿੰਡਾਂ ਦੇ ਵਿੱਚ ਵੀ ਕੈਂਪ ਲੱਗਦੇ ਨੇ ਜੀ?
ਹਾਂਜੀ, ਪਿੰਡਾਂ ਦੇ ਵਿੱਚ ਤਕਰੀਬਨ ਲਾਗੇ ਬਾਗੇ ਜੋ ਪਿੰਡ ਨੇ ਸਾਡੇ, ਜੋ ਕੋਈ ਵੀ ਓਕੇਜ਼ਨ ਹੁੰਦਾ, ਜਿੱਦਾਂ ਵਿਸਾਖੀ ਦੇ ਸਾਡੇ ਕੈਂਪ ਨੇ ਗੁਰਦੁਆਰਾ ਸਾਹਿਬ 'ਚ, ਤੇ ਜਿੱਦਾਂ ਸ਼ਿਵਰਾਤਰੀ ਦੇ ਵੀ ਕੈਂਪ ਰਿਹਾ, ਤੇ ਜਿੱਦਾਂ ਕੋਈ ਓਕੇਜ਼ਨ ਚੱਲੀ ਜਾਂਦੀ ਹੈ ਤੇ ਆਪਾਂ ਕੈਂਪ ਲਗਾਉਂਦੇ ਰਹੇ।
ਤੇ ਕਿਸੇ ਨੇ ਕੋਈ ਸੰਪਰਕ ਕਰਨਾ ਹੋਵੇ ਪਿੰਡਾਂ ਦੇ ਵਿੱਚ, ਕੋਈ ਕੰਟੈਕਟ ਨੰਬਰ?
ਹਾਂਜੀ, ਕੰਟੈਕਟ ਨੰਬਰ ਬਾਹਰ ਬੋਰਡ ਤੇ ਲੱਗੇ ਹੋਏ ਨੇ। ਵੈਸੇ ਮੈਂ ਬੋਲ ਵੀ ਦਿੰਦਾ, 9914753511, ਇਹ ਮੇਰਾ ਨੰਬਰ ਹੈ। ਜਦੋਂ ਮਰਜ਼ੀ 24 ਘੰਟੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਠੀਕ ਹੈ। ਤੇ ਅਖੀਰ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਇਲਾਕਾ ਨਿਵਾਸੀ ਨੇ ਇੱਥੋਂ ਦੇ?
ਇਲਾਕਾ ਨਿਵਾਸੀ ਵੀ ਬਸ ਬਾਕੀ ਤਾਂ ਮੇਰੀ ਇਹੀ ਗੁਜ਼ਾਰਿਸ਼ ਹੈ, ਬਾਕੀ ਸਾਰੇ ਰਾਜੀ ਖੁਸ਼ੀ ਰਹਿਣ। ਬਾਕੀ ਜੋ ਕੋਈ ਵੀ ਦਿੱਕਤ ਆਉਂਦੀ ਹੈ ਕਿਸੇ ਨੂੰ, 24 ਘੰਟੇ ਅਸੀਂ ਅਵੇਲੇਬਲ ਹੈ। ਤੁਹਾਨੂੰ ਘਰ ਵਾਂਗੂ ਟਰੀਟ ਹੋਊਗਾ। ਕਿਤੇ ਬਾਹਰ ਜਾਂ ਮੋਹਾਲੀ, ਚੰਡੀਗੜ੍ਹ ਸ਼ਹਿਰ ਜਾਣ ਦੀ ਲੋੜ ਨਹੀਂ ਹੈਗੀ। ਤੁਹਾਡੇ ਖਰੜ 'ਚ ਹਸਪੀਟਲ ਖੁੱਲ ਚੁੱਕਿਆ ਹੈ, ਜਨਵਰੀ ਦੇ ਸਟਾਰਟਿੰਗ ਹੈ। ਪ੍ਰੋਪਰ ਡਾਕਟਰ ਸਾਹਿਬ ਨੇ ਪ੍ਰੋਪਰ ਡਾਇਗਨੋਸ ਕਰਦੇ ਨੇ, ਪ੍ਰੋਪਰ ਟਰੀਟਮੈਂਟ ਹੁੰਦਾ ਹਰ ਇੱਕ ਪੇਸ਼ੈਂਟ ਦਾ, ਤੇ ਦੂਰ ਜਾਣ ਦੀ ਕਿਤੇ ਲੋੜ ਨਹੀਂ, ਤੇ ਹਿਲ ਟੌਪ ਤੁਸੀਂ ਆ ਸਕਦੇ ਹੋ।
ਠੀਕ ਹੈ ਜੀ, ਮਨਿੰਦਰ ਜੀ, ਧੰਨਵਾਦ ਜੀ ਬਹੁਤ ਬਹੁਤ। ਸੋ ਦੇਖ ਸਕਦੇ ਹੋ, ਹਿਲ ਟੌਪ ਹਸਪੀਟਲ ਦੀਆਂ ਤਸਵੀਰਾਂ ਨੇ। ਬਾਈ ਹੋਣੀ ਕਹਿੰਦੇ ਵੀ ਮਲਟੀ ਸਪੈਸ਼ਲਿਸਟ ਹੈ, ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਵੀ ਕੈਂਪ ਵੀ ਲੱਗਦੇ ਨੇ, ਅੱਜ ਵੀ ਕੈਂਪ ਲੱਗਿਆ ਹੋਇਆ, ਦੰਦਾਂ ਦਾ ਮਤਲਬ ਕੈਂਪ ਲੱਗਿਆ ਹੋਇਆ, ਅੱਖਾਂ ਦਾ ਲੱਗਿਆ ਹੋਇਆ, ਸਾਰਾ ਤਰ੍ਹਾਂ ਦੇ ਚੈੱਕਅਪ ਕੀਤੇ ਜਾਂਦੇ। ECG free ਕੀਤੀ ਜਾਂਦੀ ਹੈ, ਸਹੀ ਗੱਲ ਹੈ ਜੀ?
ECG
ECG free ਕੀਤੀ ਜਾਂਦੀ ਹੈ। ਕਿ ਜੇ ਕਿਸੇ ਨੂੰ ਲੱਗਦਾ ਵੀ 24 ਘੰਟੇ ਨਹੀਂ ਹੈਗਾ ਤਾਂ ਇੱਥੇ ਆਣ ਕੇ ਦੇਖ ਵੀ ਸਕਦੇ ਹੋ। 24 ਘੰਟੇ ਹਸਪੀਟਲ ਅਵੇਲੇਬਲ ਹੈ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਰਾਤ ਨੂੰ ਵੀ ਦੋ ਡਾਕਟਰ ਇੱਥੇ ਅਵੇਲੇਬਲ ਹੁੰਦੇ ਨੇ। ਤੇ ਖਾਨਪੁਰ ਪਿੰਡ ਦੇ ਬਿਲਕੁਲ ਸਾਹਮਣੇ, ਖਰੜ ਤੋਂ ਜਦੋਂ ਆਪਾਂ ਮੋਰਿੰਡੇ ਨੂੰ ਜਾਂਦੇ ਹਾਂ, ਖਾਨਪੁਰ ਪਿੰਡ ਦੇ ਬਿਲਕੁਲ ਸਾਹਮਣੇ।